Hello and welcome guys, ਕੀ ਹਾਲ ਚਾਲ ਆ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣਾ YouTube channel Meet and Preet vlogs ਤੇ। ਤੇ ਬਾਬਿਓ, ਅੱਜ ਆਪਣੇ ਲੰਗਰ ਦਾ ਪਹਿਲਾ ਦਿਨ ਆ ਤੇ ਬਾਈ ਉਹਨਾਂ ਨੇ ਸਾਰੇ, ਮੈਂ ਆਪਾਂ ਚੱਲ ਗਏ ਸੀ ਨਹਾਣ ਨੀਚੇ ਅਨੰਦਪੁਰ ਸਾਹਿਬ ਕੰਨੀ, ਉਧਰ ਇੱਕ ਨਰਸਰੀ ਸੀਗੀ, ਉੱਧਰ ਉੱਥੇ ਨਹਾ ਕੇ ਆਇਆ, ਬਹੁਤ ਠੰਡਾ ਪਾਣੀ ਸੀਗਾ। ਤੇ ਬਾਕੀ ਲੰਗਰ ਦੀ ਸਾਰੀ ਤਿਆਰੀ ਆ ਮੇਰੇ ਹਿਸਾਬ ਨਾਲ, ਬਾਕੀ ਬੰਦੇ ਲੱਗੇ ਹੋਏ ਨੇ ਪਰੇ ਵੀ। ਆਹ ਦੇਖੋ ਉੱਧਰ ਪਰੇ ਵੀ ਸਾਰਾ ਚੱਲੀ ਜਾਂਦਾ, ਹਲਵਾਈ ਹੋਰੇ ਲੱਗੇ ਹੋਏ ਨੇ, ਆਂਟੀ ਹੋਣੇ ਲੱਗੇ ਹੋਏ ਨੇ ਆਟਾ ਉਟਾ ਗੁੰਨਣ। ਤੇ ਬਾਕੀ ਤਿਆਰੀਆਂ ਸਾਰੀਆਂ ਡਨ ਨੇ। ਤੇ ਮਿਲਦੇ ਮਿੱਤਰੋ ਫਿਰ ਅੱਗੇ, ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਪ੍ਰੋਸੈਸ ਚੱਲਦਾ ਅੱਗੇ, ਬਾਕੀ ਤਿਆਰੀ ਆ ਸਾਰੀ। ਲੱਗਦਾ ਸੋਹਣਾ ਰਿਹਾ ਤੇ ਮਿੱਤਰੋ, ਬਾਕੀ ਬਹੁਤ ਸੋਹਣਾ ਵਾਈਬ ਘੈਂਟ ਆਉਂਦੀ ਹੈ, ਕਿਉਂਕਿ ਪਹਾੜਾਂ 'ਚ ਤੈਨੂੰ ਪਤਾ ਹੀ ਆ ਹਨਾ। ਬਾਕੀ ਇਹ ਤਾਂ ਨੀਚੇ ਹੀ ਆ, ਮਤਲਬ ਉੱਪਰ ਨਹੀਂ ਹੈਗਾ, ਪਰ ਫਿਰ ਵੀ ਮੌਸਮ ਪੂਰਾ ਠੰਡਾ ਨੀਚੇ। ਤੇ ਬਾਕੀ ਲੰਗਰ ਦੀ ਤਿਆਰੀ ਹੈ, ਹੈਂ ਲਾਲਾ, ਤਿਆਰੀ ਹੈ ਪੂਰੀ। ਬਾਕੀ ਮਿੱਤਰੋ ਲੱਗੇ ਹੋਏ ਨੇ ਬੰਦੇ ਸਾਰੇ। ਇੱਧਰ ਇੱਕ ਨੇੜੇ ਬਾਈ ਹੈ ਜਿੱਥੇ ਸ਼ਰਧਾਈ ਬਣਾਏ ਸੀ ਰਾਤੀ, ਘੈਂਟ ਸੀ ਪੂਰਾ ਮਾਹੌਲ, ਚੱਲ ਘੈਂਟ ਆ ਯਾਰ ਇੱਥੇ ਪੂਰਾ। ਬਾਕੀ ਤੁਹਾਨੂੰ ਅੱਗੇ ਅੱਗੇ ਦਿਖਾਈ ਜਾਂਦੇ ਸਾਰਾ ਕਿਵੇਂ ਆ। ਜੈ ਹੋ। ਲੋ ਜੀ, ਛਕ ਲਈ ਆਪਾਂ ਲੰਗਰ, ਫਿਰ ਮਿਲਦੇ ਆ ਮਿੱਤਰੋ। ਦੁਪਹਿਰ ਦਾ ਟਾਈਮ ਆ ਤੇ ਆਪਣਾ ਜਿਹੜਾ ਲੰਗਰ ਸੀ ਰਾਜਮਾ ਤੇ ਚਾਵਲ ਦਾ, ਉਹ ਚੱਲ ਪਿਆ, ਚੱਲੀ ਜਾਂਦਾ ਲੰਗਰ। ਬਾਕੀ ਤੁਹਾਨੂੰ ਅੱਗੇ ਦਿਖਾ ਦੇਣਾ। ਸ਼ਾਮ ਦੀ ਚਾਹ ਦੀ ਵੀ ਤਿਆਰੀ ਆ, ਕਿਉਂਕਿ ਫਿਰ ਸ਼ਾਮ ਨੂੰ ਜਿਹੜੀ ਚਾਹ ਦੀ ਤਿਆਰੀ ਆ, ਉਸ ਟਾਈਮ ਆਪਣੇ ਚੱਲਣੇ ਨੇ ਫਰੈਂਚ ਫਰਾਈਜ਼ ਲੰਗਰ 'ਚ, ਨਾਲੇ ਚੱਲਣੇ ਆ ਪਕੌੜੇ, ਗੋਭੀ ਦੇ ਪਕੌੜੇ ਵੀ ਚੱਲਣੇ ਆ ਤੇ ਨਾਲ ਫਰੈਂਚ ਫਰਾਈਜ਼ ਤੁਸੀਂ ਦੇਖ ਸਕਦੇ ਹੋ ਰੈਡੀ ਨੇ। ਬਾਕੀ ਸੰਗਤਾਂ ਲੱਗੇ ਨੇ ਸਾਰੀ ਸੇਵਾ ਕਰਨ। ਇੱਧਰ ਆ ਪਕੌੜੇ ਵੀ ਰੈਡੀ ਨੇ ਦੂਸਰੇ ਗੋਭੀ ਵਾਲੇ ਤੇ ਨਾਲ ਫਰੈਂਚ ਫਰਾਈਜ਼। ਬਾਕੀ ਤਿਆਰ ਹੋਈ ਜਾਂਦਾ ਸਾਰਾ, ਚੱਲੀ ਜਾਂਦਾ ਲੰਗਰ ਬਾਬੇ ਮਾਰੋ ਮਾਰ। ਤੋਂ ਬੜੀ ਰੌਣਕਾਂ ਲੱਗੀਆਂ ਹੋਈਆਂ ਨੇ ਲੰਗਰ ਤੇ, ਤੇ ਫੁੱਲ ਸੇਵਾ ਚੱਲ ਰਹੀ ਆ ਪਕੌੜਿਆਂ ਦੀ, ਫਰੈਂਚ ਫਰਾਈਜ਼ ਚੱਲੀ ਜਾਂਦੇ ਨੇ। ਮਿਕਸ ਜੇ ਕੱਢਿਓ ਹੈ। ਹਾਂ, ਫਿਰ ਕਈ ਵਿੱਚ ਕੁਝ ਹੋਰ ਮੰਗੀ ਜਾਂਦੇ ਨੇ, ਦੋਏ ਮੰਗੀ ਜਾਂਦੇ ਨੇ। ਬਾਕੀ ਬਾਬੇ ਮੌਸਮ ਤਾਂ ਠੰਡਾ ਹੀ ਆ, ਬਾਕੀ ਗਰਮੀ ਪੂਰੀ ਹੋ ਰਹੀ ਆ, ਪੱਖੇ ਵੀ ਚੱਲ ਰਹੇ ਨੇ। ਵੀਰੇ ਪਿੱਛੇ ਲਾਈਨ ਜਾਓ ਜੀ, ਲਾਈਨ ਚੋਂ ਵੀਰ। ਅੱਗੇ ਦੀ ਆਓ, ਉਧਰ ਦੀ ਆਓ। ਅੱਗੇ ਦੀ ਲਾਈਨ ਦੀ ਆਏ ਜਿਹੜਾ ਵੀ ਆਏ। ਸ਼ਾਮ ਦੇ ਲੰਗਰ ਦੀ ਤਿਆਰੀ ਆ ਤੇ ਆਰਤੀ ਵਾਲਾ ਵੀ ਹੋ ਗਿਆ, ਬਾਕੀ ਹੁਣ ਲੰਗਰ ਦੀ ਤਿਆਰੀ ਆ, ਉਹ ਤੁਹਾਨੂੰ ਦਿਖਾ ਦਿੰਨੇ ਆ। ਤੇ ਕਾਪੀਰਾਈਟ ਨਾ ਆ ਜੇ ਇਸ ਕਰਕੇ, ਕਿਉਂਕਿ ਮਿਊਜ਼ਿਕ ਵੀ ਚੱਲ ਰਿਹਾ, ਮਾਈ ਰਾਣੇ ਦੇ ਭੇਟਾਂ ਚੱਲ ਰਹੀਆਂ ਨੇ। ਜਿੱਥੇ ਆਪਾਂ ਮਤਲਬ ਆਪਣਾ ਲੰਗਰ ਲੱਗਿਆ ਹੋਇਆ ਸੀਗਾ ਤੇ ਬਾਕੀ ਹਾਲਤ ਕੰਡੀਸ਼ਨ ਇਦਾਂ ਹੀ ਹੈ, ਕਿਉਂਕਿ ਸੇਵਾ ਸੁਵਾ ਕਰੀ ਜਾਂਦੇ ਆ, ਉੱਧਰ ਭਾਂਡੇ ਸੇਵਾ ਕਰ ਰਹੇ ਸੀਗੇ। ਤੇ ਮੈਂ ਤੁਹਾਨੂੰ ਇੱਕ ਚੀਜ਼ ਦੱਸ ਦਿੰਦਾ, ਮਤਲਬ ਜਦੋਂ ਆਪਾਂ ਅਨੰਦਪੁਰ ਸਾਹਿਬ ਤੋਂ ਉੱਪਰ ਵੱਲ ਆਉਂਦੇ ਆ, ਮੈਂ ਤੁਹਾਨੂੰ ਬਾਰ-ਬਾਰ ਇਹੀ ਗੱਲ ਦੱਸਦਾ ਪਿਆ, ਜਦੋਂ ਨਹਿਰ ਆਉਂਦੀਆਂ ਨੇ, ਨਹਿਰ ਤੋਂ ਉੱਪਰ ਆਉਂਦੇ ਆ ਤਾਂ ਇਹ ਆਪਣਾ ਕਿਹੜਾ ਪਿੰਡ ਪੈਂਦਾ ਬਈ ਇਹ?
ਇਹ ਰਾਮਪੁਰਾ।
ਰਾਮਪੁਰਾ। ਤੇ ਜਦੋਂ ਇੱਥੇ ਆਉਂਦੇ, ਪਹਿਲੀ ਫਸਟ ਤੇ ਦੁਕਾਨਾਂ ਨੇ ਬਾਈ ਇੱਥੇ, ਬਾਈ ਆਪਣੇ ਆਪਣੇ ਸਾਹਿਬ ਤੋਂ ਨੇ ਆਪਣੇ ਪੰਜਾਬੀ ਭਰਾ। ਦੇਖੋ, ਆਪਾਂ ਆਪਣੇ ਬੰਦਿਆਂ ਦੀ ਸਪੋਰਟ ਕਰਨੀ ਹੈ ਯਾਰ। ਮਤਲਬ ਆਪਾਂ ਜਦੋਂ ਆਪਾਂ ਕੋਈ ਆਪਣਾ ਹੋਰ ਬੰਦੇ ਨੇ ਜਾਂ ਫਿਰ ਪਰਦੇਸੀ ਬੰਦੇ ਨੇ, ਆਪਾਂ ਉਹਨਾਂ ਕੋਲੇ ਖਾਣ ਪੀਣ ਸਾਰੇ ਜਾਂਦੇ ਆ ਹਨਾ, ਤੇ ਆਪਾਂ ਦਾ ਫਰਜ਼ ਬਣਦਾ ਕਿ ਆਪਣੇ ਜਿਹੜੇ ਮਤਲਬ ਪੰਜਾਬੀ ਭਰਾ ਨੇ ਉਹਨਾਂ ਦੀ ਆਪਾਂ ਸੇਵਾ ਕਰਨੀ ਆ, ਵਧੀਆ ਉਹਨਾਂ ਕੋਲ ਜਾਣਾ ਯਾਰ, ਆਪਾਂ ਨੂੰ ਵਧੀਆ ਚੀਜ਼ ਪਿਆਉਂਦੇ ਨੇ। ਆ ਬਾਈ ਨੇ ਤੇ ਬਾਈ ਦਾ ਕੰਮ ਆ, ਦੇਖੋ ਤੁਹਾਨੂੰ ਮੈਂ ਦੱਸ ਦਿੰਦਾ, ਸ਼ਰਧਾਈ ਦਾ ਕੰਮ ਆ ਵੀਰ ਦਾ। ਹਰ ਅਸੀਂ ਵੀ ਜਦੋਂ ਆਏ ਸੀ ਪਹਿਲੇ ਦਿਨ, ਅਸੀਂ ਵੀ ਆ ਕੇ ਸ਼ਰਧਾਈ ਪੀਤੀ ਬਾਈ ਨੇ, ਬਹੁਤ ਵਧੀਆ। ਮਤਲਬ ਸ਼ਰਧਾਈ ਮੈਂ ਕਾਫੀ ਵਾਰ ਪੀਤੀ ਆ, ਪਰ ਬਾਈ ਜਿਹੜੇ ਸ਼ਰਧਾਈ ਬਣਾਉਣ ਦਾ ਤਰੀਕਾ ਤੇ ਸ਼ਰਧਾਈ ਯਾਰ ਪੂਰੀ ਗਾੜੀ ਹੁੰਦੀ ਹੈ, ਮਤਲਬ ਵਧੀਆ ਟੇਸਟੀ ਫੁੱਲ ਐਨ ਵਧੀਆ, ਕਾਲੀ ਮਿਰਚਾਂ, ਇਲਾਇਚੀ ਸਭ ਕੁਝ ਪਾਉਂਦੇ ਨੇ ਬਾਈ ਉਰੇ। ਕੁਲਫੀ ਵਾਲਾ। ਤੇ ਬਾਈ ਦਾ ਇੱਕ ਹੋਰ ਕੰਮ ਵੀ ਆ ਨਾਲ, ਮਤਲਬ ਸਾਹਮਣੇ ਮੈਂ ਤੁਹਾਨੂੰ ਦਿਖਾ ਦੇਣਾ, ਬਾਈ ਦੀ ਰੇਹੜੀ ਵੀ ਆ ਉੱਥੇ, ਬਾਈ ਨੇ ਦੁਕਾਨ ਲਈ ਹੋਈ ਰੈਂਟ ਤੇ। ਇਹ ਬਾਈ ਦਾ ਭੈਣੀ ਸਾਹਿਬ ਵਾਲੀ ਜਿਹੜੀ ਕੁਲਫੀ ਹੁੰਦੀ ਨੇ, ਬਾਈ ਦਾ ਉਹਦਾ ਵੀ ਕੰਮ ਆ। ਤੇ ਮੇਰਾ ਵੀਰ, ਜਦੋਂ ਵੀ ਤੁਸੀਂ ਨੈਣਾ ਦੇਵੀ ਮੱਥਾ ਟੇਕਣ ਆਉਂਦੇ, ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰਦਾ ਵੀ ਜਦੋਂ ਵੀ ਤੁਸੀਂ ਬਾਈ ਇੱਥੇ ਆਉਂਦੇ ਹੋ ਤਾਂ ਕੋਈ ਫਰਕ ਨਹੀਂ ਪੈਂਦਾ, ਆਪਾਂ ਰਸਤੇ 'ਚ ਰੁੱਕ ਕੇ ਬਹੁਤ ਕੁਝ ਬੰਦਾ ਖਾ ਪੀ ਲੈਂਦਾ ਆਪਣਾ, ਹੋਰ ਵੀ ਵਾਧੂ ਕੁਝ ਖਾਂਦੇ ਪੀਂਦੇ ਆ। ਤੇ ਮਤਲਬ ਜੇ ਆਪਾਂ ਸੌ ਪੰਜਾਹ ਦਾ ਜਾਂ ਆਪਾਂ ਸ਼ਰਦਾਈ ਦਾ ਗਲਾਸ ਪੀ ਕੇ ਜਾਂ ਬਾਈ ਤੋਂ ਕੋਈ ਕੋਈ ਗਰਮੀ ਦਾ ਟਾਈਮ ਆ, ਕੁਲਫੀ ਵਗੈਰਾ ਹਰ ਇੱਕ ਬੱਚੇ ਬੜੇ ਖਾ ਲੈਂਦੇ ਨੇ ਯਾਰ। ਤੇ ਆਪਣਾ ਹੱਕ ਬਣਦਾ ਆਪਾਂ ਆਪਣੇ ਪੰਜਾਬੀ ਭਰਾ ਦੀ ਵਧੀਆ ਮਦਦ ਕਰੀਏ ਤੇ ਬਾਈ ਦਾ ਕੰਮ ਵੀ ਚੱਲੇ ਤੇ ਨਾਲੇ ਸੇਵਾ ਸੇਵਾ ਦੀ ਸੇਵਾ ਯਾਰ, ਤੇ ਨਾਲੇ ਬਾਈ ਦੀ ਸਪੋਰਟ ਹੋ ਜੂਗੀ। ਤੇ ਮੇਰੇ ਵੀ ਰਿਕੁਐਸਟ ਆ, ਜਦੋਂ ਵੀ ਤੁਸੀਂ ਆਉਂਦੇ ਹੋ ਨੈਣਾ ਦੇਵੀ ਤੇ ਬਸ ਜਦੋਂ ਵੀ ਤੁਸੀਂ ਰਾਮਪੁਰਾ ਆਪਣੇ ਨਹਿਰ ਤੋਂ ਉੱਪਰ ਚੜੋਗੇ, ਅੱਡਾ ਆ ਗਿਆ ਤੇ ਆ ਸਾਹਮਣੇ ਦੁਕਾਨਾਂ ਨੇ, ਬਾਈ ਦੀ ਇੱਥੇ ਹੀ ਰੇਹੜੀ ਲੱਗਦੀ ਆ, ਇੱਥੇ ਹੀ ਬਾਈ ਸ਼ਰਧਾਈ ਬਣਾਉਂਦਾ। ਤੇ ਤੁਸੀਂ ਆ ਕੇ ਪੀ ਕੇ ਦੇਖਿਓ ਇੱਕ ਵਾਰੀ, ਤੁਸੀਂ ਯਾਦ ਕਰੋਗੇ ਤੇ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ। ਠੀਕ ਹੈ ਜੀ। ਦੇਖਦੇ ਹੁੰਦੇ ਕਿ ਆਪਣੇ ਪੰਜਾਬ 'ਚ ਹਨਾ ਭੈਣੀ ਸਾਹਿਬ ਵਾਲਿਆਂ ਦੀ ਦੇਖੋ ਕੁਲਫੀਆਂ ਲੱਗੀਆਂ ਹੁੰਦੀਆਂ ਨੇ, ਆਪਾਂ ਰੇਹੜੀ ਦੇਖਦੇ ਆ ਨਾ, ਤਾਂ ਸੇਮ ਬਾਈ ਮਤਲਬ ਪਹਾੜਾਂ ਜਾ ਕੇ ਇੱਕ ਦੇਖ ਲਓ, ਬਾਈ ਨੇ ਉਹੀ ਅੱਡਾ ਲਾਤਾ। ਆਪਣੇ ਪੰਜਾਬੀ ਨੇ, ਪੰਜਾਬੀਆਂ ਨੇ ਆਪਣੀ ਸੇਵਾ ਕਰਨ ਦਾ, ਆਪਣਾ ਸਪੋਰਟ ਕਰਨ ਦਾ ਬਾਈ ਵੀ ਆਪਣਾ ਹੱਕ ਬਣਦਾ। ਬਾਈ ਨੇ ਪਹਾੜਾਂ ਜਾ ਕੇ ਡੇਰਾ ਲਾਇਆ ਹੋਇਆ, ਮਾਤਾ ਰਾਣੀ ਦੇ ਕੋਲ ਬਾਈ ਬੈਠਿਆ। ਦੇਖੋ ਦੇਖੋ ਇੱਕ ਹੁੰਦਾ ਕਿ ਪੰਜਾਬੀ ਬੰਦੇ ਨੇ ਹਨਾ ਕਿ ਆਪਾਂ ਚਲੋ ਆਪਣੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ, ਪਰ ਬਾਈ ਦਾ ਇੱਕ ਵਿਚਾਰ ਮੈਨੂੰ ਬਹੁਤ ਵਧੀਆ ਲੱਗਿਆ, ਬਾਈ ਨੇ ਮਾਤਾ ਰਾਣੀ ਦੀ ਝੰਡੀ ਲਾਈ ਹੋਈ ਆ ਤੇ ਬਾਈ ਦਾ ਕੰਮ ਵਧੀਆ ਐਨ, ਤੁਸੀਂ ਆਪ ਸਪੋਰਟ ਕਰਨੀ ਆ। ਤੇ ਬਾਈ ਇੱਥੇ ਆਪਣੇ ਸ਼ਰਧਾਈ ਰਗੜਦੇ ਨੇ, ਬਾਈ ਦੀ ਉੱਧਰ ਸ਼ਾਪ ਆ, ਚਲੋ ਸਾਡੇ ਕੋਲੇ ਹਲੇ ਫਿਲਹਾਲ। ਬਾਈ ਨੇ ਇੱਕ ਹੋਰ ਤੁਹਾਨੂੰ ਗੱਲ ਦੱਸ ਦਿੰਦਾ, ਸਾਡੇ ਕੋਲੇ ਦੁਕਾਨਾਂ ਕਿਰਾਏ ਤੇ ਸੀ ਸਿਰਫ ਦੋ, ਤੇ ਬਾਈ ਨੇ ਬਾਈ ਦਾ ਦਿਲ ਦੇਖਿਆ, ਆਪਣੇ ਪੰਜਾਬੀ ਬੰਦੇ ਦਾ ਦਿਲ ਇਹ ਆ ਕਿ ਜਦੋਂ ਮਤਲਬ ਆਪਾਂ ਇੱਥੇ ਆਏ, ਬਾਈ ਨੇ ਆਪਣੀ ਦੁਕਾਨ ਛੱਡਤੀ ਸਾਨੂੰ। ਉਹ ਜਿੱਥੇ ਆਪਣੇ ਗੁਪਤਾ ਜੀ ਬੈਠੇ ਨੇ, ਬਾਈ ਨੇ ਸਾਨੂੰ ਦੁਕਾਨ ਛੱਡਤੀ। ਬਾਈ ਖੁਦ ਉੱਥੇ ਰੇਹੜੀ ਲਾਉਂਦਾ ਸੀਗਾ, ਬਾਈ ਨੇ ਉਧਰੋਂ ਛੱਡ ਕੇ ਬਾਈ ਨੇ ਇੱਧਰ ਲਾਤਾ। ਕਿਉਂ? ਇੱਕ ਆਪਣਾ ਦਿਲ ਹੁੰਦਾ ਪੰਜਾਬੀਆਂ ਦਾ। ਬਾਈ ਨੇ ਉੱਧਰੋਂ ਛੱਡ ਕੇ ਇੱਧਰ ਜਗ੍ਹਾ ਲਈ ਕਿ ਤੁਸੀਂ ਬਾਈ ਆਪਣੀ ਲੰਗਰ ਦੀ ਸੇਵਾ ਕਰੋ, ਮੈਨੂੰ ਕੋਈ ਦਿੱਕਤ ਨਹੀਂ, ਮੈਂ ਦੋ ਦਿਨ ਇੱਧਰ ਲਾ ਲੂੰਗਾ ਤਾਂ ਵੀ ਮੈਨੂੰ ਫਰਕ ਨਹੀਂ ਪੈਂਦਾ। ਤੇ ਆਪਣਾ ਇਹੋ ਜਿਹੇ ਬੰਦਿਆਂ ਨੂੰ ਬਾਈ ਦਿਲੋਂ ਸਪੋਰਟ ਆ, ਤੇ ਤੁਸੀਂ ਵੀ ਜ਼ਰੂਰ ਸਪੋਰਟ ਕਰਿਓ ਕਿਉਂਕਿ ਆਪਣਾ ਫਰਜ਼ ਆ, ਕਿਉਂਕਿ ਆਪਣਾ ਪੰਜਾਬੀ ਭਰਾ। ਠੀਕ ਹੈ ਮਿੱਤਰੋ, ਤੇ ਜਦੋਂ ਵੀ ਆਨੇ ਨੈਣਾ ਦੇਵੀ ਜ਼ਰੂਰ ਬਾਈ ਕੋਲ ਰੁੱਕ ਕੇ ਸ਼ਰਧਾਈ ਪੀ ਕੇ ਕੁਲਫੀ ਵਗੈਰਾ ਜ਼ਰੂਰ ਖਾ ਕੇ ਜਾਇਓ, ਬਾਈ ਨੂੰ ਆਪਾਂ ਸਪੋਰਟ ਕਰਨੀ ਆ ਦੱਬ ਕੇ ਯਾਰ। ਬੰਦੇ ਨੇ ਬਣਾਇਆ ਸਾਡੇ ਨੇ ਕੇਲੇ ਦੇ ਵਿੱਚ ਹੀ ਪਾ ਤੇ ਸੇਬ ਬਣਾਇਆ ਸ਼ੇਕ ਇਹਦਾ, ਕਰੀ ਜਾਂਦਾ ਸੇਵਾ। ਠੀਕ ਹੈ, ਦੇਖਦਾ ਬਹੁਤ ਘੈਂਟ ਬਣਾਇਆ।
ਜੋੜਾ ਬੋਲੇ ਮਈਆ ਕਾ ਜੋਰ, ਬੋਲ ਸਾਚੇ ਦਰਬਾਰ ਕੀ ਜੈ।
ਮਿੱਤਰੋ, ਟਾਈਮਿੰਗ ਅਰਾਊਂਡ ਹੋ ਗਈ ਸਵਾ ਚਾਰ ਹੀ ਹੋ ਚੱਲੇ, ਚਾਰ ਤੇਰਾਂ, ਤੇ ਬਾਕੀ ਮੌਸਮ ਪੂਰਾ ਘੈਂਟ ਹੋਇਆ ਹੈ। ਬਾਕੀ ਇਸ ਤੋਂ ਬਾਅਦ ਬਾਬੇ ਹੁਣ ਜਿਹੜਾ ਆਪਣੇ ਸ਼ਾਮ ਦਾ ਮਤਲਬ ਜਿਹੜਾ ਜਿਵੇਂ ਕੱਲ ਆਪਾਂ ਚਾਹ ਨਾਲ ਸੀਗਾ, ਅੱਜ ਉਸ ਤੋਂ ਬਾਅਦ ਨਾਲ ਹੈਗੇ ਨੇ, ਚੈੱਕ ਕਰੋ, ਬ੍ਰੈਡ ਤੇ ਨਾਲ ਫਰੈਂਚ ਫਰਾਈਜ਼, ਨਾਲੇ ਕੱਢਤੀਆਂ ਮੱਠੀਆਂ। ਠੀਕ ਆ ਜੀ, ਇਹ ਵੀ ਰੈਡੀ ਆ। ਉਸ ਤੋਂ ਬਾਅਦ ਬਾਬੇ ਨਾਲੇ ਕੱਲ ਨੂੰ ਜਿਹੜਾ ਲੰਗਰ ਆਪਣਾ ਤਿਆਰ ਹੋਣਾ, ਕੱਲ ਆਪਣਾ ਲਾਸਟ ਦਿਨ, ਉਦੋਂ ਆਪਣਾ ਸਵੇਰੇ ਹੋਣਗੇ ਛੋਲੇ ਭਟੂਰੇ। ਛੋਲੇ ਭਟੂਰੇ ਬਣਾਉਣੇ ਆ ਬਾਬੇ, ਫੇਰ ਚੱਲਣਾ ਕੜੀ ਚੌਲ ਤੇ ਨਾਲ ਜਾਣੀ ਜਲੇਬੀਆਂ। ਬਾਈ ਜਲੇਬੀਆਂ ਕੱਢੀ ਜਾਂਦੇ ਨੇ।
ਜਾਓ ਤੇ ਜਾਓ ਕੰਮ।
ਸੇਠ ਜੀ ਕਰ ਰਹੇ ਨੇ ਅੱਜ ਹੈਲਪ ਹੈ। ਸੇਠ ਜੀ ਸੇਵਾ ਕਰ ਰਹੇ ਜੀ ਸੇ।
ਜੈ ਮਾਤਾ ਦੀ, ਜੈ ਮਾਤਾ ਦੀ, ਸਾਰੇ ਭਗਤਾਂ ਨੂੰ ਜੈ ਮਾਤਾ ਦੀ। ਤੇ ਸਾਡਾ ਸਤਾਰਵਾਂ ਭੰਡਾਰਾ, ਸਤਾਰਾਂ ਅਠਾਰਾਂ ਭੰਡਾਰੇ ਹੋ ਗਏ ਸਾਡੇ ਵਾਲੇ, ਤੇ ਮਹਾਮਾਈ ਦੀ ਕਿਰਪਾ ਹੈ। ਇੱਕ ਜਗ੍ਹਾ ਲਗਾਉਂਦੇ ਹਾਂ, ਅਗਲੀ ਜਗ੍ਹਾ ਕਹਿੰਦਾ ਅਸੀਂ ਲਗਾਉਣਾ ਹੈ ਤੁਹਾਡਾ ਭੰਡਾਰਾ। ਅਸੀਂ ਆਪਣਾ ਭੰਡਾਰਾ ਉਹਨਾਂ ਨੂੰ ਦੇ ਕੇ ਅਸੀਂ ਅੱਗੇ ਲਗਾ ਲੈਂਦੇ ਹਾਂ। ਮੈਂ ਕਿਹਾ ਅਸੀਂ ਬਹੁਤ ਸਾਰੇ ਪੌਦੇ ਇਸ ਤਰ੍ਹਾਂ ਲਗਾ ਚੁੱਕੇ ਹਾਂ।
ਠੀਕ ਹੈ ਜੀ,
ਇਸ ਤਰ੍ਹਾਂ ਕਰਕੇ ਸਾਡਾ ਸਤਾਰਵਾਂ ਭੰਡਾਰਾ ਹੈ ਇਹ ਵਾਲਾ, ਤੇ ਇੱਕੋ ਜਗ੍ਹਾ ਸਾਡਾ ਭੰਡਾਰਾ, ਤੀਸਰਾ ਭੰਡਾਰਾ ਸਾਡਾ ਇਹ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਤੇ ਮਹਾਮਾਈ ਦੀ ਕਿਰਪਾ ਪੂਰੀ ਹੈਗੀ ਹੈ ਜੀ। ਇੱਥੇ ਬੜੀ ਦੂਰੋਂ ਲੋਕ ਆਉਂਦੇ ਆ, ਕੋਈ ਬਠਿੰਡੇ ਤੋਂ ਆ ਰਿਹਾ, ਕੋਈ ਸੁਨਾਮ ਤੋਂ ਆ ਰਿਹਾ, ਕੋਈ ਮਾਨਸਾ ਤੋਂ ਆ ਰਿਹਾ, ਕੋਈ ਰਾਜਪੁਰ ਤੋਂ ਆ ਰਿਹਾ, ਕੋਈ ਸੁਨਾਮ ਤੋਂ ਆ ਰਿਹਾ, ਖੰਨਾ, ਸਰਹੰਦ, ਮੈਂ ਕੀ ਕੀ ਸ਼ਹਿਰਾਂ ਦੇ ਨਾਂ ਲਵਾਂ। ਬਹੁਤ ਸੰਗਤ ਆਉਂਦੀ ਹੈ, ਸਾਡੇ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਸਾਡੇ ਕੋਲ ਸੰਗਤ ਆਈ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਤੇ ਬਾਕੀ ਦੋਸਤੋ ਕੱਲ ਲਈ ਲੰਗਰ ਲਈ ਆਪਣੇ ਜਲੇਬੀਆਂ ਉਧਰ ਬਾਈ ਕੱਢੀ ਜਾਂਦੇ ਨੇ ਜੀ, ਤੇ ਚੱਲੀ ਜਾਂਦਾ ਬਾਕੀ ਸਾਰਾ ਪ੍ਰੋਸੈਸ।
ਪੱਖੀ ਮਾਰ ਲਾ ਕਾਰੀਗਰ, ਪਕੌੜੇ ਸ਼ੁਰੂ ਕਰ।
ਚੈੱਕ ਕਰੋ ਮੌਸਮ, ਮੌਸਮ ਪੂਰੀ ਗੱਲਬਾਤ ਘੈਂਟ ਹੋਈ ਪਈ ਆ, ਤੇ ਜਲੇਬੀਆਂ ਵੀ ਰੈਡੀ ਹੋਈ ਜਾਂਦੇ ਨੇ। ਬਾਕੀ ਹੁਣ ਪਕੌੜਿਆਂ ਦਾ ਆਪਣਾ ਲਾਗੇ ਕੱਢਣ ਰੈਡੀ ਆ। ਹਾਂ ਜੀ, ਤਿਆਰ ਹੈ। ਬਾਲਟੀ ਕੋ ਵੀ ਦਾ ਯਾਰ। ਹਾਂ ਭਾਈ, ਬਾਲਟੀ ਚੈੱਕ ਕਰੋ, ਰੈਡੀ ਹੋ ਰਹੇ ਨੇ ਪਕੌੜੇ, ਇੱਧਰ ਜਲੇਬੀਆਂ। ਬਾਕੀ ਤੁਸੀਂ ਸੰਗਤ ਸਾਰੀ ਪਹੁੰਚ ਗਈ ਕੱਲ ਵਾਂਗੂ ਫੇਰ। ਇੱਧਰ ਜਲੇਬੀਆਂ ਰੈਡੀ ਕੱਲ ਵਾਸਤੇ, ਬ੍ਰੈਡ ਪਕੌੜੇ ਨਾਲ ਫਰੈਂਚ ਫਰਾਈਜ਼। ਲੰਗਰ ਦੀ ਸਮਾਪਤੀ ਆਪਾਂ ਕਰਤੇ ਸੀਗੇ, ਉਸ ਤੋਂ ਬਾਅਦ ਆਪਾਂ ਨਹਾਉਣ ਧੋਣ ਚਲੇ ਗਏ ਸੀਗੇ, ਨਹਾ ਨੂਹ ਕੇ ਹੁਣ ਆਏ ਆ ਤੇ ਹੁਣ ਆਰਤੀ ਦਾ ਟਾਈਮ ਆ। ਆਰਤੀ ਲੱਗੀ ਹੁਣ, ਦੇਖਿਓ, ਕਰੋ ਦਰਸ਼ਨ ਸਾਰੇ ਜਣੇ।